ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਜਿਹੜੀ ਪਿਛਲੀ ਵੀਡੀਓ ਅਸੀਂ ਪਾਈ ਸੀ, ਉਸ ਬਾਰੇ ਅਸੀਂ ਇਹ ਵੀਡੀਓ ਬਣਾਈ ਹੈ। ਇੱਕ ਵੀਰ ਨੇ ਜਿੰਨਾ ਰੇਟ ਦੱਸਿਆ, ਅਸੀਂ ਓਨਾ ਪਾਇਆ ਸੀ। ਅਸੀਂ ਕਈ ਵਾਰੀ ਚੈੱਕ ਕਰਕੇ ਐਡ ਲਾਉਂਦੇ ਹਾਂ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣੀ ਐਡ 3-4 ਵਾਰ ਚੈੱਕ ਕਰਕੇ ਫਿਰ ਭੇਜਿਆ ਕਰੋ। ਸਾਨੂੰ ਕਿਸੇ ਵੀਰ ਦਾ ਫੋਨ ਆਇਆ ਕਿ ਰੇਟ ਵੀਰ ਉਹ ਬੰਦਾ ਜ਼ਿਆਦਾ ਮੰਗਦਾ ਜ਼ਿਆਦਾ, ਸਾਡੀ ਗਲਤੀ ਨਹੀਂ, ਜਿਵੇਂ ਕਿਸਾਨ ਵੀਰ ਭਰਾ ਦੱਸਦੇ ਨੇ ਉਸ ਤਰ੍ਹਾਂ ਅਸੀਂ ਐਡ ਲਾਉਂਦੇ ਹਾਂ। ਕਿਰਪਾ ਕਰਕੇ ਜੇ ਕੋਈ ਸਾਥੋਂ ਗਲਤੀ ਹੋਵੇ ਤਾਂ ਅਸੀਂ ਤੁਰੰਤ ਉਸ ਵੀਡੀਓ ਦੀ ਸੋਧ ਕਰ ਦਿੰਦੇ ਹਾਂ। ਤੁਸੀਂ ਆਪਣੇ ਸੰਦਾਂ ਦਾ ਰੇਟ ਮਾਰਕੀਟ ਦੇ ਹਿਸਾਬ ਨਾਲ ਪਾਇਆ ਕਰੋ, ਨਾਲ ਦੀ ਨਾਲ, ਤਾਂ ਕਿ ਤੁਹਾਡਾ ਸੰਦ ਛੇਤੀ ਤੋਂ ਛੇਤੀ ਸੇਲ ਹੋ ਸਕੇ, ਤੇ ਫੁੱਲ ਡਿਟੇਲ ਤੇ ਨੰਬਰ ਚੈੱਕ ਕਰਕੇ ਭੇਜਿਆ ਕਰੋ ਜੀ।
ਇਹਦਾ ਕਾਰਡ ਫੜ ਕੇ ਨਹੀਂ।
ਆ ਗਿਆ ਸੁਹਾਗਾ 12 ਫੁੱਟਾ।